ਨਮਸਕਾਰ, ਤੁਸੀਂ ਵੇਖ ਰਹੇ ਹੋ AV Punjabi live TV ਤੇ ਮੈਂ ਹਾਂ ਜੋਗਿੰਦਰ ਗੋਪਾਲਪੁਰਾ ਤੇ ਅਸੀਂ ਅੱਜ ਕਵਰ ਕਰਨ ਜਾ ਰਹੇ ਹਾਂ ਬਾਬਾ ਹਾਜ਼ੀ ਸ਼ਾਹ ਦਾ ਮੇਲਾ। ਜਿਵੇਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਕਿ ਗੋਪਾਲਪੁਰ ਤੇ ਮੱਝਵਿੰਡ ਇਹ ਦੋ ਜੁੜਵੇਂ ਪਿੰਡ ਆ। ਮੈਂ ਇਸ ਵੇਲੇ ਗੋਪਾਲਪੁਰ ਦੇ ਵਿੱਚ ਖੜਾ, ਪਰ ਜਦੋਂ ਮੈਂ ਚਾਰ ਕਦਮ ਅੱਗੇ ਪੁੱਟਾਂਗਾ ਤੇ ਆਹ ਦੀਵਾਰ ਜਦੋਂ ਸ਼ੁਰੂ ਹੁੰਦੀ ਆ ਤੇ ਹੁਣ ਮੈਂ ਮੱਝਵਿੰਡ ਦੇ ਵਿੱਚ ਪ੍ਰਵੇਸ਼ ਕਰ ਗਿਆ। ਇਸ ਤੋਂ ਲਾ- ਬਾਅਦ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ। ਇਹ ਆ ਗੁਰਦੁਆਰਾ ਸਾਹਿਬ ਮੱਝਵਿੰਡ। ਜਦੋਂ ਆਪਾਂ ਇਹਦੇ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਮੈਂ ਇਤਿਹਾਸ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਜਗ੍ਹਾ, ਇੱਥੇ ਨਿੱਕੀਆਂ ਇੱਟਾਂ ਦੀ ਕਦੇ ਮਸਜਿਦ ਬਣੀ ਹੁੰਦੀ ਸੀ, ਉਦੋਂ ਗੁਰਦੁਆਰਾ ਨਹੀਂ ਸੀ ਹੁੰਦਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਇੱਕ ਮਸਜਿਦ ਸੀ ਜਿਹਦੇ ਵਿੱਚ ਮੁਸਲਮਾਨ ਭਾਈਚਾਰਾ ਆਪਣੀ ਨਮਾਜ਼ ਪੜ੍ਹਦਾ ਹੁੰਦਾ ਸੀ ਤੇ ਹੁਣ ਇਸ ਜਗ੍ਹਾ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਉਹ ਬਣ ਗਿਆ ਤੇ ਇਹਦੀ ਕੰਧ ਦੇ ਨਾਲ ਕੰਧ ਜਿਹੜੀ ਸਾਂਝੀ ਆ, ਉੱਥੇ ਆ ਬਾਬਾ ਹਾਜ਼ੀ ਸ਼ਾਹ ਦੀ ਮਜ਼ਾਰ। ਹੁਣ ਆਪਾਂ ਬਾਬਾ ਹਾਜ਼ੀ ਸ਼ਾਹ ਦੀ ਮਜ਼ਾਰ ਵੱਲ ਨੂੰ ਜਾ ਰਹੇ ਹਾਂ ਤੇ ਦੇਖਦੇ ਹਾਂ ਕਿ ਬਾਬਾ ਹਾਜ਼ੀ ਸ਼ਾਹ ਦਾ ਕੀ ਇਤਿਹਾਸ ਹੈ, ਬਾਬਾ ਹਾਜ਼ੀ ਸ਼ਾਹ ਕੌਣ ਸੀ, ਕਿੱਥੋਂ ਆਇਆ। ਕਈ ਸਵਾਲ ਜਿਹੜੇ ਆ ਉਹ ਅੱਜ ਪੁੱਟ ਅਪ ਕਰਾਂਗੇ ਤੇ ਇਹਨਾਂ ਸਵਾਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਬਾਬਾ ਹਾਜ਼ੀ ਸ਼ਾਹ ਅਕਸਰ ਕੌਣ ਸੀ। ਬਾਬਾ ਹਾਜ਼ੀ ਸ਼ਾਹ ਦੀ ਮਜ਼ਾਰ ਤੇ ਪਹੁੰਚ ਚੱਲੇ ਹਾਂ। ਬਾਬਾ ਹਾਜ਼ੀ ਸ਼ਾਹ ਦਾ ਜਿਹੜਾ ਮੇਲਾ ਉਹ ਪੰਜ ਜੁਲਾਈ ਬਾਈ ਹਾੜ ਨੂੰ ਮਨਾਇਆ ਜਾ ਰਿਹਾ। ਇਹ ਮੇਲਾ ਪ੍ਰਬੰਧਕਾਂ ਦੇ ਮੁਤਾਬਕ ਸਤਾਰ੍ਹਵਾਂ ਮੇਲਾ ਮਨਾਇਆ ਜਾ ਰਿਹਾ, ਯਾਨੀ ਕਿ ਦੋ ਹਜ਼ਾਰ ਅੱਠ ਤੋਂ ਇਹ ਸਟਾਰਟ ਹੋਇਆ ਮੇਲਾ ਜਿਹੜਾ ਮਨਾਇਆ ਜਾ ਰਿਹਾ। ਬਾਬਾ ਹਾਜ਼ੀ ਸ਼ਾਹ ਕੌਣ ਸੀ, ਬਾਬੇ ਹਾਜ਼ੀ ਸ਼ਾਹ ਦਾ ਕੀ ਇਤਿਹਾਸ ਸੀ, ਇਹ ਆਪਾਂ ਅੱਜ ਸਾਰੇ ਸਵਾਲ ਜਿਹੜੇ ਆ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਬਾਬਾ ਹਾਜ਼ੀ ਸ਼ਾਹ ਕੌਣ ਸੀ, ਕਿੱਥੋਂ ਆਇਆ ਤੇ ਕੀ ਆ ਬਾਬਾ ਹਾਜ਼ੀ ਸ਼ਾਹ ਦਾ ਇਤਿਹਾਸ। ਜਦੋਂ ਅਸੀਂ ਇਹਨੂੰ ਬਰੀਕੀ ਨਾਲ ਦੇਖਦੇ ਹਾਂ, ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਖੰਗਾਲਦੇ ਹਾਂ, ਤਾਂ ਇੱਕ ਗੱਲ ਮੈਂ ਦੱਸਣਾ ਚਾਹਾਂਗਾ ਕਿ ਜਿਸ ਪਿੰਡ ਦੇ ਵਿੱਚ ਅੱਜ ਅਸੀਂ ਖੜੇ ਹਾਂ, ਇਹ ਪਿੰਡ ਆ ਮੱਝਵਿੰਡ ਤੇ ਇਸ ਮੱਝਵਿੰਡ ਪਿੰਡ ਦੇ ਵਿੱਚ ਜਿੰਨੇ ਵੀ ਵਸਿੰਦੇ ਇਸ ਵੇਲੇ ਵਸ ਰਹੇ ਆ, ਇਹ ਸਾਰੇ ਹੀ ਉੱਨੀ ਸੌ ਸੰਤਾਲੀ ਤੋਂ ਉਸ ਖੂਨ ਖਰਾਬੇ ਦੀ, ਉਹ ਲਹੂ ਪੀਤੀ ਧਰਤੀ ਤੋਂ ਉੱਜੜ ਕੇ ਇੱਥੇ ਆ ਕੇ ਵਸੇ, ਪਰ ਇੱਥੋਂ ਦੇ ਵਸਨੀਕ ਜਿਹੜੇ ਆ ਉਹ ਸਾਰੇ ਦੇ ਸਾਰੇ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਜਾ ਵਸੇ। ਹੁਣ ਇਸ ਵੇਲੇ ਮੱਝਵਿੰਡ ਦੇ ਵਿੱਚ ਜਿੰਨੇ ਵੀ ਪਰਿਵਾਰ ਰਹਿੰਦੇ ਆ, ਜਿਹੜੇ ਜੱਟ ਪਰਿਵਾਰ ਰਹਿੰਦੇ ਆ ਉਹਨਾਂ ਦੇ ਵਿੱਚੋਂ ਗਿੱਲ, ਔਲਖ, ਸਿੱਧੂ, ਤੇ ਜਿਹੜੇ ਕੰਬੋਹ ਭਾਈਚਾਰੇ ਦੇ ਪਰਿਵਾਰ ਰਹਿੰਦੇ ਆ ਉਹਨਾਂ 'ਚ ਮੋਮੀ ਤੇ ਕੌੜੇ, ਤੇ ਜਿਹੜੇ ਖੇਤ ਮਜ਼ਦੂਰਾਂ ਦੇ ਪਰਿਵਾਰ ਆ ਉਹਨਾਂ 'ਚ ਸ਼ੁਭ ਗੋਤ ਦੇ ਬਹੁਤ ਸਾਰੇ ਲੋਕ ਜਿਹੜੇ ਵਸਦੇ ਆ। ਪਰ ਇਹ ਸੱਚਾਈ ਆ ਕਿ ਇਹ ਸਾਰੇ ਦੇ ਸਾਰੇ ਜਿੰਨੇ ਵੀ ਇੱਥੇ ਵਸ ਰਹੇ ਆ, ਇਹ ਸਾਰੇ ਹੀ ਉਧਰਲੇ ਪਾਸੋਂ ਉੱਨੀ ਸੌ ਸੰਤਾਲੀ ਦੇ ਵਿੱਚ ਉਸ ਖੂਨ ਖਰਾਬੇ ਦੇ ਵਿੱਚ ਉੱਜੜ ਕੇ ਇੱਥੇ ਆ ਕੇ ਵਸੇ ਆ। ਤੇ ਇਹ ਆ ਬਾਬਾ ਹਾਜੀ ਸ਼ਾਹ ਦੀ ਮਜ਼ਾਰ। ਇਹ ਹੁਣ ਡਿਵੈਲਪਮੈਂਟ ਹੋ ਚੁੱਕੀ ਆ, ਪਰ ਪਹਿਲਾਂ ਇਹ ਪਿੱਪਲ ਦੇ ਥੱਲੇ, ਇਸ ਪਿੱਪਲ ਦੇ ਥੱਲੇ ਇੱਕ ਛੋਟਾ ਜਿਹਾ ਚਿਰਾਗ ਹੁੰਦਾ ਸੀ ਜਿੱਥੇ ਚਿਰਾਗ ਜਗਦਾ ਸੀ। ਸੋ ਬਾਬਾ ਹਾਜੀ ਸ਼ਾਹ ਕੌਣ ਤੇ ਕਿੱਥੋਂ ਆਇਆ? ਜਦੋਂ ਇਹਨੂੰ ਇਸ ਸਵਾਲ ਨੂੰ ਅਸੀਂ ਖੰਗਾਲਦੇ ਹਾਂ ਕਿ ਬਾਬਾ ਹਾਜੀ ਸ਼ਾਹ ਕੌਣ ਸੀ, ਤਾਂ ਫਿਰ ਪਿੰਡ ਦਾ ਇਤਿਹਾਸ ਜਿਹੜਾ ਉਹ ਜਾਣਨਾ ਪਊਗਾ। ਜਦੋਂ ਪਿੰਡ ਦੇ ਇਤਿਹਾਸ ਤੇ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਕਿ ਇਹ ਪਿੰਡ ਸਾਰਾ ਹੀ ਮੁਸਲਮਾਨਾਂ ਦਾ ਸੀ ਤੇ ਮੱਜੂ ਖਾਂ ਦੇ ਨਾਂ ਦਾ ਇੱਕ ਮੁਸਲਮਾਨ, ਉਹਦੇ ਡੇਰੇ ਤੋਂ ਮੱਝ ਵਿੰਡ ਪਿੰਡ ਜਿਹੜਾ ਉਹ ਬਣਿਆ। ਜਦੋਂ ਮੱਝ ਵਿੰਡ ਪਿੰਡ ਬਣਿਆ ਤੇ ਉਹਨਾਂ ਦਾ ਪੜਦਾਦਾ, ਕਿਉਂਕਿ ਇਹ ਗੱਲਾਂ ਜਿਹੜੀਆਂ ਜਦੋਂ ਮੈਂ ਆਪਣੇ ਦਾਦਾ ਸਰਦਾਰ ਪ੍ਰੀਤਮ ਸਿੰਘ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀ ਡੈਥ ਉੱਨੀ ਸੌ ਛਿਆਨਵੇਂ ਦੇ ਵਿੱਚ ਹੋਈ ਜਦੋਂ ਉਹਨਾਂ ਦੀ ਉਮਰ ਇੱਕ ਸੌ ਬਾਰਾਂ ਸਾਲ ਸੀ। ਤੇ ਇਹ ਜ਼ਾਹਰ ਹੈ ਕਿ ਉਹਨਾਂ ਨੇ ਸਾਰਾ ਕੁਝ ਵੇਖਿਆ, ਆਜ਼ਾਦੀ ਦੀ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਨੂੰ ਲੜਦਿਆਂ ਵੀ ਵੇਖਿਆ। ਉਹਨਾਂ ਨੇ ਉੱਨੀ ਸੌ ਸੰਤਾਲੀ ਦਾ ਉਹ ਖੂਨ ਖਰਾਬਾ ਵੀ ਵੇਖਿਆ ਜਿੱਥੇ ਆਪਣੇ ਹੱਥੋਂ ਆਪਣਿਆਂ ਦੀ ਕੁੱਟਮਾਰ, ਲੁੱਟ ਹੋਈ, ਗੱਡੀਆਂ ਵੱਢੀਆਂ ਗਈਆਂ, ਕਿਵੇਂ ਲੋਕ ਉੱਜੜੇ ਤੇ ਉੱਜੜ ਉੱਜੜ ਕੇ ਵਸੇ, ਉਹ ਸਾਰਾ ਜਿਹੜਾ ਉਹ ਵੇਖਿਆ ਉਹਨਾਂ ਨੇ। ਤੇ ਉਹਨਾਂ ਤੋਂ ਜਿਹੜਾ ਮੈਨੂੰ ਇਤਿਹਾਸ ਦਾ ਪਤਾ ਲੱਗਾ ਉਹ ਇਹ ਸੀ ਕਿ ਮੱਜੂ ਖਾਂ ਦਾ ਪੜਦਾਦਾ ਜਿਹੜਾ, ਜਿਹਦਾ ਨਾਂ ਰਸ਼ੀਦ ਅਹਿਮਦ ਸੀ, ਜਿਹਨੂੰ ਬਾਬਾ ਸ਼ੀਰਾ ਕਹਿੰਦੇ ਸੀ, ਉਹ ਬਾਬਾ ਸ਼ੀਰਾ ਜਿਹੜਾ ਉਸ ਟਾਈਮ ਦੇ ਉੱਤੇ ਅੱਜ ਤੋਂ ਕੁਝ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਸਾਲ ਪਹਿਲਾਂ ਪਿੱਛੇ ਨੂੰ ਜਾਈਏ ਤਾਂ ਬਾਬਾ ਰਸ਼ੀਦ ਅਹਿਮਦ ਉਰਫ ਬਾਬਾ ਸ਼ੀਰਾ, ਉਹਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਹਜ ਕਰਨ ਜਾਣਾ। ਤੇ ਹਜ ਆਪਾਂ ਸਾਰੇ ਜਾਣਦੇ ਹਾਂ ਕਿ ਸਾਊਦੀ ਅਰਬ ਦੇ ਵਿੱਚ ਮੱਕੇ ਮਦੀਨੇ ਦੇ ਦਰਸ਼ਨ ਕਰਨ ਨੂੰ ਲੋਕ ਹਜ ਕਹਿੰਦੇ ਆ। ਤੇ ਜਦੋਂ ਮੱਕੇ ਮਦੀਨੇ ਉਹਨਾਂ ਸਮਿਆਂ ਤੇ ਜਾਣਾ ਹੋਵੇ ਜਦੋਂ ਕੋਈ ਸਾਧਨ ਨਾ ਹੋਵੇ, ਜਾਂ ਖੱਚਰਾਂ ਦੀ ਸਵਾਰੀ ਜਾਂ ਤੁਰ ਕੇ ਜਾਣਾ ਹੋਵੇ, ਜਦੋਂ ਪੈਸੇ ਵੀ ਨਾ ਹੋਣ ਤੇ ਤੁਰ ਕੇ ਹੱਜ ਕਰਨ ਜਾਣਾ ਹੋਵੇ ਤਾਂ ਕਿੰਨਾ ਸਮਾਂ ਲੱਗਦਾ? ਇਹ ਕਹਿ ਸਕਦੇ ਹਾਂ ਕਿ ਸਾਲ ਲੱਗ ਜਾਂਦੇ, ਦੋ ਦੋ ਸਾਲ ਲੱਗ ਜਾਂਦੇ ਸੀ। ਜਿਵੇਂ ਬਾਬਾ ਨਾਨਕ ਜਦੋਂ ਆਪਣੇ ਯਾਤਰਾ ਤੇ ਨਿਕਲਦਾ ਸੀ ਤੇ ਕਈ ਕਈ ਸਾਲ ਉਹ ਵਾਪਸ ਨਹੀਂ ਸੀ ਮੁੜਦਾ, ਇਹੀ ਹਾਲ ਉਦੋਂ ਹੱਜ ਕਰਨ ਵਾਲਿਆਂ ਦਾ। ਸੋ ਤਿੰਨ ਲੋਕ ਹੱਜ ਕਰਨ ਵਾਸਤੇ ਇਸ ਪਿੰਡ ਦੇ ਵਿੱਚੋਂ ਗਏ। ਉਹ ਹੱਜ ਕਰਨ ਲਈ ਸਾਊਦੀ ਅਰਬ ਗਏ ਤੇ ਲਗਭਗ ਉਹਨਾਂ ਨੂੰ ਇੱਕ ਸਵਾ ਸਾਲ ਦਾ ਸਮਾਂ ਲੱਗ ਗਿਆ। ਇੱਕ ਉਹਨਾਂ ਦੇ ਵਿੱਚ ਨੌਜਵਾਨ ਸੀ ਤੇ ਦੋ ਬਜ਼ੁਰਗ, ਜਿਹ 'ਚ ਬਾਬਾ ਰਸ਼ੀਦ, ਬਾਬਾ ਸ਼ੀਰਾ ਉਹ ਵੀ ਸੀ ਤੇ ਇੱਕ ਬਜ਼ੁਰਗ ਹੋਰ ਸੀ, ਜਿਨ੍ਹਾਂ ਦੀ ਹੱਜ ਦੌਰਾਨ ਆਉਂਦਿਆਂ ਆਉਂਦਿਆਂ ਉਹ ਫੌਤ ਹੋ ਗਏ, ਮੌਤ ਹੋ ਗਈ। ਤੇ ਇਹ ਚੰਗੀ ਗੱਲ ਹੋਈ ਕਿ ਬਾਬਾ ਰਸ਼ੀਦ ਉਰਫ ਬਾਬਾ ਸ਼ੀਰਾ ਉਹ ਸਹੀ ਸਲਾਮਤ ਆਪਣੇ ਘਰ ਪਰਤ ਆਏ। ਤੇ ਜਦੋਂ ਉਹ ਪਰਤ ਕੇ ਆਏ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਸ ਗੁਰਦੁਆਰੇ ਦੇ ਪਹਿਲਾਂ ਮਸਜਿਦ ਹੁੰਦੀ ਸੀ, ਕਿਉਂਕਿ ਗੁਰਦੁਆਰਾ ਹੁੰਦਾ ਨਹੀਂ ਸੀ, ਸਿੱਖ ਭਾਈਚਾਰਾ ਇਸ ਪਿੰਡ ਦੇ ਵਿੱਚ ਨਹੀਂ ਸੀ। ਗੋਪਾਲਪੁਰ ਦੇ ਵਿੱਚ ਹਿੰਦੂ ਜੈਂਟਲਮੈਨ ਰਹਿੰਦੇ ਸੀ ਤੇ ਇਧਰਲੇ ਪਾਸੇ ਮੁਸਲਮਾਨ ਭਾਈਚਾਰਾ ਸਾਰਾ ਰਹਿੰਦਾ ਸੀ। ਉਹ ਰਾਸ਼ਿਦ ਅਹਿਮਦ ਨੇ ਫਿਰ ਇਹ ਸੋਚ ਲਿਆ ਕਿ ਮੈਂ ਹੁਣ ਇਸ ਮਸਜਿਦ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਤੀਤ ਕਰਨੀ ਆ। ਉਹ ਕੋਈ ਹੱਜ ਕਰਨ ਤੋਂ ਬਾਅਦ ਪੰਜ ਸਾਲ ਜਿੰਦਾ ਰਹੇ ਔਰ ਇੱਥੇ ਉਹ ਲੋਕਾਂ ਨੂੰ ਹੱਜ ਕਰਨ ਆਪਣੀ ਯਾਤਰਾ ਦੀਆਂ ਗੱਲਾਂ ਜਿਹੜੀਆਂ ਉਹ ਦੱਸਦੇ, ਕਿੰਨੀਆਂ ਮੁਸ਼ਕਲਾਂ, ਕਿੰਨੀਆਂ ਔਕੜਾਂ, ਕਿਵੇਂ ਅਸੀਂ ਉੱਥੇ ਮੱਕਾ ਮਦੀਨੇ ਦੋ ਜਗ੍ਹਾਵਾਂ ਹੈ ਹਜ਼ਰਤ ਮੁਹੰਮਦ ਸਾਹਿਬ ਦੀਆਂ, ਉੱਥੇ ਕਿਵੇਂ ਪਹੁੰਚੇ, ਕਿਵੇਂ ਪਰਤੇ, ਇਹ ਸਾਰਾ ਕੁਝ ਉਹ ਦੱਸਦੇ ਦੱਸਦੇ ਤੇ ਇੱਥੇ ਹੀ ਆਪਣੀ ਜ਼ਿੰਦਗੀ ਨੂੰ ਗੁਜ਼ਾਰਦੇ। ਜਦੋਂ ਫਿਰ ਪੰਜ ਸਾਲ ਬਾਅਦ ਫੌਤ ਹੋਏ ਤਾਂ ਉਹਨਾਂ ਨੂੰ ਮਸਜਿਦ ਦੇ ਵਿੱਚ ਰਹਿਣ ਕਰਕੇ ਇਸ ਜਗ੍ਹਾ ਤੇ ਦਫਨਾ ਦਿੱਤਾ ਗਿਆ ਤੇ ਉਹਨਾਂ ਦੀ ਮਜ਼ਾਰ ਬਣਾ ਦਿੱਤੀ ਗਈ। ਤੇ ਇੱਥੇ ਮੁਸਲਮਾਨ ਭਾਈਚਾਰਾ ਜਿਹੜਾ ਉਹ ਦੀਵਾ ਜਗਾਉਂਦਾ ਹੁੰਦਾ ਸੀ, ਤੇ ਕਿਉਂਕਿ ਉਹ ਹੱਜ ਕਰਕੇ ਆਏ ਸਨ ਬਾਬਾ ਰਸ਼ੀਦ ਜੀ, ਤੇ ਇਸ ਕਰਕੇ ਉਹਨਾਂ ਨੂੰ ਸਾਰੇ ਹਾਜੀ ਕਹਿਣ ਲੱਗ ਪਏ ਕਿ ਇਹਨਾਂ ਨੂੰ ਦੇਖ ਕੇ ਸਾਡਾ ਵੀ ਹੱਜ ਹੋ ਜਾਂਦਾ, ਇਸ ਕਰਕੇ ਇਹ ਬਾਬਾ ਜਿਹੜਾ ਇਹ ਹਾਜੀ ਆ। ਇਸ ਤਰ੍ਹਾਂ ਬਾਬਾ ਹਾਜੀ ਸ਼ਾਹ ਦੇ ਨਾਂ ਨਾਲ ਇਹ ਮਜ਼ਾਰ ਜਿਹੜੀ ਆ ਉਹ ਵਿਕਸਿਤ ਹੋ ਗਈ। ਤੇ ਅੱਜ ਜਦੋਂ ਕਿ ਉਹਨਾਂ ਨੇ ਕੋਈ ਮੇਲਾ ਨਹੀਂ ਮਨਾਇਆ, ਉਹ ਆਪਣੇ ਵੱਡੇ ਵਡੇਰਿਆਂ ਤੱਕ ਜਿਵੇਂ ਜਠੇਰਿਆਂ ਦੀ ਪੂਜਾ ਕਰਦੇ ਆ, ਉਸੇ ਤਰੀਕੇ ਦੀ ਉਹ ਪੂਜਾ ਕਰਦੇ ਸਨ। ਉਹ ਆਪਣਾ ਜਗ੍ਹਾ ਤੇ ਚਿਰਾਗ ਜਗਾਉਂਦੇ ਸਨ, ਚਾਦਰ ਚੜਾਉਂਦੇ ਸਨ। ਪਰ ਸਾਡੇ ਵਾਲਿਆਂ ਨੇ ਹੁਣ ਦੋ ਹਜ਼ਾਰ ਅੱਠ ਦੇ ਵਿੱਚ ਬਾਬਾ ਹਾਜੀ ਸ਼ਾਹ ਦਾ ਮੇਲਾ ਜਿਹੜਾ ਉਹ ਮਨਾਉਣਾ ਚਾਲੂ ਕਰ ਦਿੱਤਾ। ਮੈਂ ਆਸ ਕਰਦਾ ਕਿ ਇਸ ਵੀਡੀਓ ਨੂੰ ਘੱਟੋ ਘੱਟ ਪਾਕਿਸਤਾਨ ਤੱਕ ਜਾਵੇ, ਜਿੱਥੇ ਵੀ ਉਹ ਸਾਡੇ ਪਿੰਡ ਦੇ ਵਸਿੰਦੇ ਵਸਦੇ ਹੋਣ, ਉਹਨਾਂ ਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਉਹ ਸਾਡੇ ਆਪਣੇ ਸੀ, ਇਸ ਪਿੰਡ ਤੋਂ ਉੱਜੜ ਕੇ ਗਏ ਆ, ਤੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਉਹਨਾਂ ਦੇ ਬਜ਼ੁਰਗ ਦੀ ਜਗ੍ਹਾ ਜਿਹੜੀ ਆ ਉਹਦੇ ਤੇ ਅੱਜ ਮੱਝਵਿੰਡ ਦੇ ਲੋਕ ਜਿਹੜੇ ਆ ਇੱਕ ਬਹੁਤ ਵੱਡਾ ਮੇਲਾ ਜਿਹੜਾ ਉਹ ਲਾਉਣ ਲੱਗ ਪਏ ਆ। ਵੱਖ-ਵੱਖ ਕਲਾਕਾਰ ਇਸ ਮੇਲੇ ਤੇ ਸ਼ਿਰਕਤ ਕਰਦੇ ਆ। ਸੋ ਇਸ ਵਾਰ ਵੀ ਪ੍ਰਿੰਸ ਰੰਧਾਵਾ ਤੇ ਰੰਮੀ ਰੰਧਾਵਾ ਦੀ ਜੋੜੀ ਜਿਹੜੀ ਆ ਉਹ ਆਪਣੇ ਪੰਜ ਤਰੀਕ ਸ਼ਾਮ ਨੂੰ ਜ਼ੋਰ ਵਿਖਾਉਣਗੇ। ਇੱਥੇ ਮੇਲਾ ਲੱਗੂਗਾ। ਇਹ ਸਾਰਾ ਜਿਹੜਾ ਦਿਖਾਈ ਦੇ ਰਿਹਾ ਬਾਜ਼ਾਰ, ਇਹ ਸਾਰਾ ਲੋਕਾਂ ਦੇ ਨਾਲ ਭਰਿਆ, ਸੰਗਤ ਦੇ ਨਾਲ ਭਰਿਆ ਜਿਹੜਾ ਉਹ ਨਜ਼ਰ ਆਏਗਾ। ਸੋ ਇਹ ਬਾਬਾ ਸੰਖੇਪ ਦੇ ਵਿੱਚ ਦੱਸਿਆ ਮੇਰੇ ਆਪਣੀ ਬੁੱਕ ਦਾ ਇੱਕ ਛੋਟਾ ਜਿਹਾ ਹਿੱਸਾ, ਕਿਉਂਕਿ ਇੱਕ ਮੈਂ ਬੁੱਕ ਜਿਹੜੀ ਉਹ ਲਿਖ ਰਿਹਾ ਦੋਵਾਂ ਪਿੰਡਾਂ ਦੇ ਉੱਤੇ, ਉਸ ਬੁੱਕ ਦਾ ਇੱਕ ਛੋਟਾ ਜਿਹਾ ਹਿੱਸਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਆਖਰਕਾਰ ਬਾਬਾ ਹਾਜੀ ਸ਼ਾਹ ਕੌਣ ਸੀ, ਉਹ ਬਾਬਾ ਰਾਸ਼ਿਦ ਅਹਿਮਦ ਬਾਬਾ ਸ਼ੀਰਾ ਕਿਵੇਂ ਬਣ ਗਿਆ ਬਾਬਾ ਹਾਜੀ ਸ਼ਾਹ। ਇਹ ਕਹਾਣੀ ਹੈ ਸ਼ਾਰਟ ਦੇ ਵਿੱਚ ਕਿ ਉਹਨੇ ਹੱਜ ਕਰਕੇ ਆਇਆ ਤੇ ਫਿਰ ਇੱਥੇ ਮਸਜਿਦ ਦੇ ਵਿੱਚ ਰਿਹਾ। ਫਿਰ ਫੌਤ ਹੋਣ ਤੋਂ ਬਾਅਦ ਉਹਨਾਂ ਲੋਕਾਂ ਨੇ ਉਹਨਾਂ ਨੂੰ ਇੱਥੇ ਦਫਨਾ ਦਿੱਤਾ, ਕਿਉਂਕਿ ਉਹ ਮਸਜਿਦ ਦੇ ਵਿੱਚ ਰਹਿੰਦਾ ਸੀ। ਇਸ ਕਰਕੇ ਲੋਕ ਉਹਨਾਂ ਦੇ ਹਾਜੀ ਕਰਕੇ ਦਰਸ਼ਨ ਕਰਨ ਆਉਂਦੇ ਸੀ ਕਿ ਉਹ ਹੱਜ ਕਰਕੇ ਆਇਆ। ਇਸ ਤਰੀਕੇ ਦੇ ਨਾਲ ਬਾਬਾ ਹਾਜੀ ਸ਼ਾਹ ਦੀ ਇਹ ਮਜ਼ਾਰ ਜਿਹੜੀ ਆ ਇਹ ਮਸ਼ਹੂਰ ਹੋ ਗਈ ਤੇ ਅੱਜ ਇਸ ਜਗ੍ਹਾ ਦੇ ਉੱਤੇ ਮੇਲਾ ਲੱਗ ਰਿਹਾ। ਹੁਣ ਕੁਝ ਤਸਵੀਰਾਂ ਇਹਦੀਆਂ ਅੰਦਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇੱਧਰ ਵਾਲੀ ਜਗ੍ਹਾ ਜਿਹੜੀ ਆ, ਇਹਦੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ। ਇਹ ਦਾਨ ਵਜੋਂ ਸਰਦਾਰ ਕਸ਼ਮੀਰ ਸਿੰਘ ਹਰੀਆਂ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਨੂੰਹ ਨੇ ਇਸ ਜਗ੍ਹਾ ਨੂੰ ਦਾਨ ਦਿੱਤਾ ਤੇ ਫਿਰ ਇਹ ਥੋੜਾ ਜਿਹਾ ਹੋਰ ਅਹ, ਵਧੀਆ ਮਤਲਬ ਹੋ ਗਿਆ। ਇਹ ਉਹੀ ਪਿੱਪਲ ਆ ਜਿਹੜਾ ਪੁਰਾਣਾ ਸੀ ਤੇ ਇਹਦੇ ਪਿਛਲੇ ਬੰਨੇ ਠੀਕ ਜਿਹੜਾ ਵਾ ਉਹ ਗੁਰਦੁਆਰਾ ਸਾਹਿਬ ਆ, ਜਿਹੜੇ ਕਦੇ ਮਸਜਿਦ ਹੁੰਦੀ ਸੀ, ਕਦੇ ਉਹ ਮੁਸਲਮਾਨਾਂ ਦਾ ਦਰਗਾਹ ਹੁੰਦੀ ਸੀ ਜਿੱਥੇ ਨਮਾਜ਼ ਪੜ੍ਹਦੇ ਸੀ। ਤੇ ਇਹ ਜਿਹੜੀ ਜਗ੍ਹਾ ਬਾਬਾ ਹਾਜੀ ਸ਼ਾਹ ਹੱਜ ਕੀਤਾ, ਹਾਜੀ ਬਣਿਆ ਤੇ ਹਾਜੀ ਤੋਂ ਲੋਕਾਂ ਨੇ ਬਾਬਾ ਹਾਜੀ ਸ਼ਾਹ ਬਣਾ ਦਿੱਤਾ। ਕਿਵੇਂ ਬਾਬਾ ਰਸ਼ੀਦ, ਬਾਬਾ ਸ਼ੀਰਾ ਕਿਵੇਂ ਹਾਜੀ ਸ਼ਾਹ ਦੇ ਰੂਪ ਵਿੱਚ ਆ ਗਿਆ। ਫਿਰ ਮੇਲੇ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਹ ਰੌਣਕਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਇੱਥੇ ਲੱਗੀਆਂ ਹੋਈਆਂ, ਸਾਰੇ ਜਿਹੜੀਆਂ ਰੌਣਕਾਂ ਵਾ ਉਹ ਤੁਹਾਡੇ ਸਾਹਮਣੇ ਲੱਗੀਆਂ ਹੋਈਆਂ। ਬਾਬਾ ਰਸ਼ੀਦ ਤੋਂ ਬਾਬਾ ਹਾਜੀ ਸ਼ਾਹ ਦਾ ਸਫ਼ਰ ਇਸ ਤਰੀਕੇ ਨਾਲ ਆਰੰਭ ਹੋਇਆ ਤੇ ਇਸ ਤਰੀਕੇ ਦੇ ਨਾਲ ਹੀ ਸਾਰਾ ਖਤਮ ਹੋਇਆ। ਇਹ ਉਹ ਨੌਜਵਾਨ ਆ ਜਿਨ੍ਹਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਇਸ ਮੇਲੇ ਨੂੰ ਅਹ, ਸ਼ੁਰੂ ਕੀਤਾ। ਜਿਵੇਂ ਮੈਂ ਦੱਸਿਆ ਕਿ ਪਹਿਲਾਂ ਇਸ ਜਗ੍ਹਾ ਦੇ ਉੱਤੇ ਸਿਰਫ ਇੱਕ ਛੋਟਾ ਜਿਹਾ ਇੱਕ ਚਿਰਾਗ ਹੁੰਦਾ ਸੀ, ਉਹਦੀ ਡਿਵੈਲਪਮੈਂਟ ਜਿਹੜੀ ਇਹ ਬਾਅਦ ਚ ਹੋਈ ਤੇ ਦੋ ਹਜ਼ਾਰ ਅੱਠ ਦੇ ਵਿੱਚ ਇਹ ਮੇਲਾ ਲੱਗਣਾ ਸ਼ੁਰੂ ਹੋ ਗਿਆ। ਇਹ ਉਹ ਨੌਜਵਾਨ ਹੈ ਜਿਨ੍ਹਾਂ ਨੇ ਇਹ ਸਾਰਾ ਮੇਲੇ ਦਾ ਅਰੇਂਜ ਕਰਦੇ ਆ ਤੇ ਇਸ ਵੇਲੇ ਮਤਲਬ ਇਹਨਾਂ ਸਤਾਰਾਂ ਸਾਲਾਂ ਦੇ ਵਿੱਚ ਇਹ ਰੌਣਕਾਂ ਜਿਹੜੀਆਂ ਇਹ ਬਣ ਗਈਆਂ। ਇੱਥੇ ਕਿਵੇਂ ਇਹ ਸਾਰਾ ਕੁਝ ਹੁੰਦਾ, ਇਹ ਤੁਸੀਂ ਆਪ ਅਹ, ਸਮਝ ਸਕਦੇ ਹੋ ਕਿ ਕਿਵੇਂ ਇਹ ਸਾਰਾ ਕੁਝ ਵਾਪਰਦਾ ਤੇ ਕਿਵੇਂ ਕੁਝ ਹੁੰਦਾ। ਸੋ ਮੇਰੀ ਬੇਨਤੀ ਆ ਕਿ ਇਸ ਵੀਡੀਓ ਨੂੰ ਘੱਟੋ ਘੱਟ ਪਾਕਿਸਤਾਨ ਦੇ ਵਿੱਚ ਜਾਣੀ ਚਾਹੀਦੀ ਹੈ, ਕਿਉਂਕਿ ਇਹ ਸਾਰਾ ਪਿੰਡ ਮੁਸਲਮਾਨ ਭਾਈਚਾਰੇ ਦਾ ਸੀ, ਸਾਡੇ ਉਹ ਆਪਣੇ ਸੀ, ਇੱਥੋਂ ਉੱਜੜ ਕੇ ਚਲੇ ਗਏ। ਜੇ ਉਹਨਾਂ ਤੱਕ ਪਹੁੰਚੇ ਤਾਂ ਉਹਨਾਂ ਨੂੰ ਇਹ ਪਤਾ ਜ਼ਰੂਰ ਲੱਗੂਗਾ ਕਿ ਉਹ ਬਾਬਾ ਰਸ਼ੀਦ ਜਿਹੜਾ ਬਾਬਾ ਸ਼ੀਰਾ ਸੀ ਕਦੇ, ਉਹ ਹੱਜ ਕਰਕੇ ਹਾਜੀ ਸ਼ਾਹ ਕਿਵੇਂ ਬਣਿਆ ਤੇ ਉਹਨਾਂ ਨੂੰ ਸਾਡੇ ਲੋਕ ਅੱਜ ਕਿਵੇਂ ਪਿਆਰ ਕਰਦੇ ਆ, ਇਹ ਤਾਂ ਪਤਾ ਲੱਗੂਗਾ ਜੇਕਰ ਇਸ ਇਤਿਹਾਸ ਨੂੰ ਉਹਨਾਂ ਤੱਕ ਪਹੁੰਚਾਇਆ ਜਾਊਗਾ। ਬਹੁਤ ਬਹੁਤ ਧੰਨਵਾਦ।
ਵੱਟ ਨਹੀਂ ਪਾਈਦਾ। ਬਿਨਾਂ ਬੁਲਾਇਆ ਕਦੇ ਕਿਸੇ ਦੇ ਘਰ ਨਹੀਂ ਜਾਈਦਾ। ਆ ਦੁਸ਼ਮਣ ਆ ਜਾਏ ਘਰ ਤੇ ਮੱਥੇ ਵੱਟ ਨਹੀਂ ਪਾਈਦਾ। ਉਹ ਵੈਰੀ ਹੱਥੋਂ ਲੈ ਕੇ ਕਦੇ ਕੋਈ ਚੀਜ਼ ਵਿਖਾਈਏ ਨਾ। ਠੀਕ ਹੈ, ਸੱਪ ਸ਼ੇਰ ਦੇ ਅੰਨ ਕਦੇ ਵੀ ਸੁੱਕਾ ਖਾਈਏ ਨਾ। ਸੱਪ ਸ਼ੇਰ ਦੇ ਅੰਨ ਕਦੇ ਵੀ ਸੁੱਕਾ ਖਾਈਏ ਨਾ ਓਏ।